ਦੋਸਤੋ ਇਸ ਵਕਤ ਨਸੀਨ ਨਡਾਲਾ ਜਿਹੜਾ ਸਾਡਾ ਨਗਰ ਪੰਚਾਇਤ ਹੈ ਹਲਕਾ ਭਲਾ ਦਾ ਸੈਂਟਰਲ ਪੁਆਇੰਟ ਆ ਉਥੇ ਸਰਕਾਰ ਦੀ ਬੁਰਸ਼ਾਗਰਦੀ ਤਾਨਾਸ਼ਾਹੀ ਔਰ ਗੁੰਡਾਗਰਦੀ ਉਹਦਾ ਸਬੂਤ ਤੁਹਾਨੂੰ ਦਿਖਾਉਣ ਲੱਗੇ ਪਹਿਲਾਂ ਇੱਕ ਕਰਿਆ ਦੇਖ ਲਓ ਆ ਸਾਰੀਆਂ ਕੰਦ ਢਾਈ ਹੋਈ ਆ ਇਹ ਸਾਰੀ ਜਿੰਨੀ ਇਹਨਾਂ ਨੇ ਪਲਾਟ ਦੀ ਵਲਗਨ ਕੀਤੀ ਸੀਗੀ ਆ ਪਿੱਛੇ ਤੱਕ ਦੇਖ ਸਕਦੇ ਹੋ ਔਰ ਉੱਪਰ ਇੱਕ ਨਜਾਇਜ਼ ਬੋਰਡ ਲਾ ਦਿੱਤਾ ਉਹ ਦਿਖਾ ਦਿਓ ਇਹ ਜਗ੍ਹਾ ਨਗਰ ਪੰਚਾਇਤ ਨਡਾਲਾ ਦੀ ਹੈ ਇਹ ਕਾਰਵਾਈ ਨਜਾਇਜ਼ ਜਿਹੜਾ ਈਓ ਹੈ ਇਸ ਵਕਤ ਨਡਾਲੇ ਦਾ ਰਣਦੀਪ ਸਿੰਘ ਇਹ ਉਹਦੇ ਵੱਲੋਂ ਗੈਰ ਕਾਨੂੰਨੀ ਕਾਰਵਾਈ ਕੀਤੀ ਕਿ ਉਹਦਾ ਕਾਰਨ ਆ ਕਿ ਆ ਮੇਰੇ ਕੋਲ ਖੜੇ ਨੇ ਸਰਦਾਰ ਬਿਕਰ ਸਿੰਘ ਮਾਨ ਔਰ ਸਾਰੇ ਪਿੰਡ ਦੇ ਪਤਵੰਤੇ ਖੜੇ ਨੇ ਕਾਉਂਸਲਰ ਖੜੇ ਨੇ ਸਾਬਕ ਪ੍ਰਧਾਨ ਖੜੇ ਨੇ ਸਾਰੇ ਪਿੰਡ ਦੇ ਨਗਰ ਦੇ ਇਹ ਸਾਰੇ ਇਹ ਜਿਹੜੇ ਸਰਦਾਰ ਬਿਕਰ ਸਿੰਘ ਮਾਨ ਆ ਇਹਨਾਂ ਦੇ ਜਿਹੜੇ ਪਿਤਾ ਜੀ ਨੇ ਉਹ ਇਸ ਪਿੰਡ ਦੇ ਜਦੋਂ ਇਹ ਨਗਰ ਪੰਚਾਇਤ ਨਹੀਂ ਸੀਗੀ ਇਨਾਂ ਦੇ ਪਿਤਾ ਜੀ ਸਵਰਗਵਾਸੀ ਸਰਦਾਰ ਮੋਹਨ ਸਿੰਘ ਮਾਨ ਸਰਪੰਚ ਰਹੇ ਨੇ ਬਾਇਜ਼ਤ ਪਰਿਵਾਰ ਆ ਬਹੁਤ ਸਾਬੇ ਜਾਇਦਾਦ ਆ ਹੋਰ ਵੀ ਪਿੰਡ ਵਿੱਚ ਬਹੁਤ ਪ੍ਰਾਪਰਟੀ ਆ ਜਿਹੜੀ ਬਿਲਡਿੰਗ ਤੁਸੀਂ ਦੇਖ ਰਹੇ ਆ ਇਹ ਵੀ ਇਹਨਾਂ ਨੇ ਹੀ ਜਿਹੜੀ ਪ੍ਰਾਪਰਟੀ ਵੇਚੀ ਸੀ ਤੇ ਇੱਥੇ ਬਿਲਡਿੰਗ ਬਣੀ ਆ ਔਰ ਇਹ ਜਿਹੜਾ ਪਲਾਟ ਆ ਇਹ ਜਿਹੜਾ ਲਗਭਗ 1 ਕਨਾਲ 1 ਮਰਲੇ ਪਲਾਟ ਆ ਉਹਦੀ ਸਾਡੇ ਕੋਲ ਬਕਾਇਦਾ ਤੌਰ ਦੇ ਉੱਤੇ ਮਾਲਕੀ ਦੇ ਦਸਤਾਵੇਜ਼ ਨੇ ਤੁਸੀਂ ਦੇਖ ਸਕਦੇ ਹੋ ਇੱਥੇ ਨੰਬਰ 2 3 ਦੇ ਉੱਤੇ ਸਰਦਾਰ ਬਿਕਰ ਸਿੰਘ ਮਾਨ ਲਿਖਿਆ ਹੋਇਆ ਆ ਇੱਕ ਕਿਨਾਲ ਇੱਕ ਮਰਲਾ ਇਹਨਾਂ ਨੇ ਆਪਣਾ ਪਲਾਟ ਵੜਿਆ ਔਰ ਆ ਨਾਲ ਦੀ ਜਗ੍ਹਾ ਵੀ ਤੁਸੀਂ ਥੋੜੀ ਦਿਖਾਉਂਗੇ ਇਹ ਵੀ ਇਹਨਾਂ ਦੀ ਪਲਾਟ ਆ ਇਸ ਤੋਂ ਅੱਗੇ ਜਾ ਕੇ ਦੂਰ ਨਗਰਪੰਚਾਇਤ ਜਿਹੜੀ ਕਲੇਮ ਕਰਦੀ ਕਿ ਸਾਡੀ ਜਗ੍ਹਾ ਉਸ ਤੋਂ ਅੱਗੇ ਆ ਹੁਣ ਮਸਲਾ ਇੱਥੇ ਆ ਕਿ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਆਪਾਂ ਸਾਰੇ ਜਾਣਦੇ ਕਿ ਅਸੂਲਨ ਨਿਸ਼ਾਨਦੇ ਹੀ ਲੈਣੀ ਚਾਹੀਦੀ ਨਗਰਪੰਚਾਇਤ ਨੂੰ ਜਾਂ ਸਰਕਾਰ ਨੂੰ ਅਗਰ ਉਹ ਕਹਿੰਦੀ ਕਿ ਸਾਡੀ ਪ੍ਰਾਪਰਟੀ ਆ ਅਗਰ ਇਹ ایਓ ਫ੍ਰੈਸ਼ ਨਿਸ਼ਾਨਦੇ ਹੀ ਲੈਂਦਾ ਔਰ ਉਸ ਨਿਸ਼ਾਨਦੀ ਵਿੱਚ ਪਾਇਆ ਜਾਂਦਾ ਕਿ ਇਹ ਜਿਹੜਾ ਪਲਾਟ ਹੈ ਇਹ ਨਗਰ ਪੰਚਾਇਤ ਦੇ ਮਾਲਕੀ ਚ ਆਉਂਦਾ ਵਾ ਜਾਂ ਕਿਤੇ ਨੇੜੇ ਤੇੜੇ ਵੀ ਆਉਂਦਾ ਤੇ ਇਹ ਇੱਕ ਸ਼ਾਂਤਮਈ ਜਿਹੜੇ ਢੰਗ ਨਾਲ ਰਹਿਣ ਵਾਲੇ ਸਾਰੇ ਪਿੰਡ ਦੇ ਨਗਰ ਨਿਵਾਸੀ ਨੇ ਔਰ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਵਾਹਿਗੁਰੂ ਦਾ ਦਿੱਤਾ ਹੋਇਆ ਬਹੁਤ ਕੁਝ ਛੱਡ ਦਿੰਦੇ ਜ਼ਮੀਨ ਨੂੰ ਲੇਕਿਨ ਜਾਣ ਬੁੱਝ ਕੇ ਬਿਨਾਂ ਨਿਸ਼ਾਨਦੇਹੀ ਕਹੀ ਕਿ ਕਿਉਂਕਿ ਮੇਰੇ ਕੋਲ ਕਲਿੱਪ ਵੀ ਆ ਜਿਹੜਾ ਮੈਂ ਤੁਹਾਨੂੰ ਸ਼ੇਅਰ ਕਰ ਲੂੰਗਾ ਤੁਹਾਨੂੰ ਭੇਜ ਦੂੰ ਮੀਡੀਆ ਨੂੰ ਉਹ ਸਾਫ਼ ਪੂਰ ਨਹੀਂ ਆ ਰਿਹਾ ਉਹਦੇ ਵਿੱਚ ਈਓ ਨੇ ਢੋਂਣ ਤੋਂ ਬਾਅਦ ਜਿਹੜਾ ਰਣਦੀਪ ਸਿੰਘ ਆ ਉਹ ਕਹਿੰਦਾ ਵਾ ਕਿ ਨਿਸ਼ਾਨਦੇਹੀ ਕਰਵਾ ਲਾਂਗੇ ਜਿਨ੍ਹਾਂ ਦੀ ਹੋਊਗੀ ਪ੍ਰਾਪਰਟੀ ਉਹ ਰੱਖ ਲੈਣਗੇ ਇਹਨਾਂ ਦੀ ਹੋਈ ਇਹ ਰੱਖ ਲੈਣਗੇ ਸਾਡੀ ਹੋਈ ਅਸੀਂ ਆ ਸਾਰੀ ਢਾ ਢਾਵਾ ਢਵਾਈ ਕਰਕੇ ਇੱਥੇ ਜੀਸੀਬੀ ਮਸ਼ੀਨ ਵੀ ਲਿਆਂਦੀ ਖੜੀ ਕੀਤੀ دہشت ਪਾਉਣ ਵਾਸਤੇ ਕਿਉਂ ਲਿਆਂਦਾ ਸਭ ਕੁਝ ਕਿਉਂ ਕਾਰਵਾਈ ਔਰ ਇਹਦੇ ਪਿੱਛੇ ਮੈਂ ਕਹਿਣਾ ਚਾਹੁੰਦਾ ਕਿ ਇਸ 플ੌਟ ਦੀ ਨਿਸ਼ਾਨਦੇਹੀ ਹੋ ਚੁੱਕੀ ਆ ਵੇਸੇ 2016 ਚ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ ਉਸ ਵੇਲੇ ਨਿਸ਼ਾਨਦੇਹੀ ਜਿਹੜੀ ਆ ਉਹ ਏਸੇ ਹੀ ਉਹਨੇ ਕਿਉਂਕਿ ਇਹ ਪਹਿਲਾਂ ਅਕਾਲੀਆਂ ਦਾ ਵੀ ਚੇਲਾ ਰਿਆ ਵਾ ਜਿਹੜੀ ਸਰਕਾਰ ਬਣ ਜੀਉਂਦਾ ਚੇਲਾ ਬਣ ਜਾਂਦਾ ਇਸੇ ਪਲਾਟ ਦੀ 2016 ਵਿੱਚ ਸਾਰੇ ਪਿੰਡ ਦੇ ਨਗਰ ਨਿਵਾਸੀ ਪਤਵੰਤੇ ਜਾਣਦੇ ਨੇ ਨਿਸ਼ਾਨਦੇਹੀ ਹੋਈ ਔਰ ਉਸ ਨਿਸ਼ਾਨਦੇਹੀ ਵਿੱਚ ਆਹ ਪ੍ਰਾਪਰਟੀ ਬਿਕਰ ਸਿੰਘ ਮਾਨ ਦੀ ਮਾਨ ਪਰਿਵਾਰ ਦੀ ਇਤੋਂ ਅਗਲੀ ਵੀ ਮਾਨ ਪਰਿਵਾਰ ਦੀ ਤੇ ਪਰਲੇ ਪਾਸੇ ਜਾ ਕੇ ਕਾਫੀ ਦੂਰ ਜਿਹੜੀ ਨਗਰ ਪੰਚਾਇਤ ਦੀ ਮਾਲਕੀ ਆਉਂਦੀ ਸੀਗੀ ਅਗਰ ਉਹ ਨਿਸ਼ਾਨਦੇਹੀ ਕਾਇਮ ਹੈ ਉਹਦੀ ਰਿਪੋਰਟ ਇਹਨਾਂ ਦੇ ਕੋਲ ਹੈ ਔਰ ਇਹ ਅਦਾਲਤ ਵਿੱਚ ਵੀ ਜਾ ਚੁੱਕੇ ਨੇ ਔਰ ਵਾਹਿਗੁਰੂ ਦੀ ਕਿਰਪਾ ਨਾਲ ਹਾਈ ਕੋਰਟ ਵੀ ਗਏ ਤੇ ਉੱਥੋਂ ਇਨਸਾਫ ਮਿਲੇਗਾ ਇਹਨਾਂ ਨੂੰ ਪਰੰਤੂ ਕਿਸੇ ਵੀ ਅਫਸਰ ਦੇ ਕੋਲ ਕੀ ਅਧਿਕਾਰ ਹੈ ਕਿ ਬਿਨਾਂ ਨਿਸ਼ਾਨਦੇਹੀ ਤੋਂ ਕਿਸੇ ਦੀ ਪ੍ਰਾਪਰਟੀ ਪ੍ਰਾਈਵੇਟ ਜਾ ਕੇ ਢਾਕੇ ਤੇ ਉੱਤੇ ਬੋਰਡ ਲਾ ਦਿਓ ਤੁਸੀਂ ਇਹ ਸਿਰਫ ਕਾਰਵਾਈ ਇਸ ਕਰਕੇ ਕੀਤੀ ਗਿਆ ਜਿੰਨੇ ਤੁਹਾਨੂੰ ਨਜ਼ਰ ਆ ਰਹੇ ਨੇ ਸਾਰੇ ਇਹ ਸਾਰੇ ਪਿੰਡ ਦੇ ਪਤਵੰਤੇ ਸੱਜਣ ਜਿਹੜੇ ਨੇ ਇਹ ਸਾਡੇ ਮਦਦ ਕਰਦੇ ਅੱਜ ਦੇ ਨਹੀਂ 50 ਸਾਲ ਤੋਂ ਮੇਰੇ ਪਿਤਾ ਜੀ ਦੇ ਪਰਿਵਾਰ ਦੇ ਨਾਲ ਇਹਨਾਂ ਦੇ ਪਰਿਵਾਰ ਸਾਡੇ ਲੱਗੇ ਨੰਬਰਦਾਰ ਖੜੇ ਰਹੇ ਹੋਰ ਕਾਉਂਸਲਰ ਪਿੰਡਾਂ ਦੇ ਲਾਗੇ ਬੰਨੇ ਆ ਪਿੰਡਾਂ ਦੇ ਸਰਪੰਚ ਸਾਬਕਾ ਸਰਪੰਚ ਵੀ ਆਏ ਨੇ ਇਹਨਾਂ ਨਾਲ ਹਮਦਰਦੀ ਕਰਨ ਵਾਸਤੇ ਤੇ ਸਿਰਫ ਇਸ ਕਰਕੇ ਕਿਉਂਕਿ ਉਹ ਕਾਂਗਰਸ ਦੇ ਸਪੋਰਟਰ ਆ ਤੇ ਕਿਸੇ ਤਰੀਕੇ ਦੇ ਨਾਲ ਇਹਨੂੰ ਦਹਿਸ਼ਤ ਪਾਓ ਇਹਦਾ ਮਕਾਨ ਢਾ ਦਿਓ ਇਹਦੀ ਪ੍ਰਾਪਰਟੀ ਢਾ ਦਿਓ ਤੇ ਕਿਸੇ ਤਰੀਕੇ ਨਾਲ ਕੋਈ ਪਟਾ ਪਵਾ ਕੇ ਤੇ ਝਾੜੂ ਪਾਰਟੀ ਬੋਕਰ ਪਾਰਟੀ ਚ ਲੈ ਜਾਈਏ ਇਹਦੇ ਨਾਲੋਂ ਜ਼ਿਆਦਾ ਨਜਾਇਜ਼ ਪੰਜਾਬ ਦੇ ਵਿੱਚ ਨਹੀਂ ਹੋ ਸਕਦੀ ਆ ਔਰ ਇੱਥੇ ਹੁਣ ਸੁਣੋ ਤੁਸੀਂ ਇੰਟਰਸਟਿੰਗ ਗੱਲ ਇੱਥੇ ਇੱਕ ਪ੍ਰਾਈਵੇਟ ਬੰਦੇ ਦੀ ਜੀ ਸੀ ਬੀ ਸੁਖਵਿੰਦਰ ਸਿੰਘ ਚੀਮਾ ਪਰਿਵਾਰ ਆ ਸਾਡਾ ਜਵਾਰਨਗਰ ਪਿੰਡ ਆ ਲੱਗੇ ਉਹਨਾਂ ਦੀ ਜੀਸੀਬੀ ਮਸ਼ੀਨ ਮੰਗਾ ਲਈ ਉਹਨੇ ਜਦੋਂ ਇੱਥੇ ਆਇਆ ਇਦਾਂ ਇਕੱਠ ਹੋ ਗਿਆ ਸਾਰੇ ਲੋਕਾਂ ਦੇ ਤੇ ਉਹਨਾਂ ਨੇ ਉਹਨੇ ਜਦੋਂ ਜੀਸੀਬੀ ਮਸ਼ੀਨ ਮਾਲਕ ਨੇ ਦੇਖਿਆ ਕਿ ਪ੍ਰਾਪਰਟੀ ਦਾ ਰੋਲਾ ਹੈ ਮਾਨ ਸਾਹਿਬ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਅੱਛੀ ਤਰ੍ਹਾਂ ਜਾਣਦਾ ਸੀ ਉਹ ਕਹਿੰਦਾ ਜੀ ਮੈਂ ਨਹੀਂ ਕਿਸੇ ਤੁਹਾਡੇ ਡਿਸਪਿਊਟ ਦੇ ਵਿੱਚ ਗਲਤ ਪੈਣਾ ਜਾਂ ਕੋਈ ਕੋਰਟ ਦਾ ਹੁਕਮ ਦਿਖਾ ਦਿਓ ਮੈਨੂੰ ਜਾਂ ਨਿਸ਼ਾਨਦੇਹੀ ਦਾ ਹੁਕਮ ਦਿਖਾ ਦਿਓ ਤੇ ਫਿਰ ਅਸੀਂ ਇਹਨਾਂ ਦੀ ਪ੍ਰਾਪਰਟੀ ਜਿਹੜੀ ਬਾਉਂਡਰੀ ਵਾਲ ਦੀ ਕੰਧ ਢਾਵਾਵਾਂਗੇ ਉਹ ਜਵਾਬ ਦੇ ਗਿਆ ਔਰ ਉਹਦੇ ਤੇ ਕਿੱਡਾ ਵੱਡਾ ਐਕਸ਼ਨ ਲਿਆ ਕਿ 4 ਦਿਨ ਉਹਦੀ ਜਿਹੜੀ ਜੀਸੀਬੀ ਸੀਗੀ ਸੁਖਵਿੰਦਰ ਸਿੰਘ ਚ ਉਹ ਇੱਥੇ ਚੌਂਕੀ ਦੇ ਵਿੱਚ ਬੰਦ ਕਰਾ ਛੱਡੀ ਅਲਟੀਮੇਟਲੀ ਮੈਂ ਲੜ ਕੇ ਚੰਡੀਗੜ੍ਹ ਤੱਕ ਅਫਸਰਾਂ ਨੂੰ ਕਹਿ ਕੇ ਉਹਦੀ ਜੀਸੀਬੀ ਛਡਵਾਈ ਪਰੰਤੂ ਆ ਜਿਹੜਾ ਕਾਰਵਾਈ ਕੀਤੀ ਗਈ ਆ ਇਹਦਾ ਮਤਲਬ ਹੈ ਕਿ ਇੱਕ ਈਓ ਜਿਹੜਾ ਵਾ ਉਹ ਕੋਈ ਰਜਵਾੜਾ ਬਣ ਗਿਆ ਵਾ ਉਹ ਕੋਈ ਸਾਰੇ ਸੰਵਿਧਾਨ ਤੋਂ ਜਾਂ ਕਨਸਟੀਟਿਊਸ਼ਨ ਤੋਂ ਜਾਂ ਜਿਹੜਾ ਮਹਿਕਮਾ ਵਾ ਐਸਟੀਐਮ ਬੈਠੀ ਇੱਥੇ ਬੀਬੀ ਜਾਂ ਏਡੀਸੀ ਜਿਹੜੀ ਲੋਕਲ ਬਾਡੀਜ਼ ਦੇ ਇਨਚਾਰਜ ਹੈ ਕਪੂਰਥਲਾ ਜ਼ਿਲ੍ਹੇ ਦੀ ਇਹ ਸਾਰਿਆਂ ਤੋਂ ਉੱਤੇ ਜਾ ਕੇ ਕੀ ਹੋਈ ਮਾਲਕ ਹੈਗਾ ਸਾਰੇ ਪਿੰਡ ਦਾ ਜਿਹਨੂੰ ਮਰਜ਼ੀ ਢਾ ਦੂਗਾ ਬੁਲਡੋਜ਼ਰ ਚਲਾ ਦੂ ਇਹ ਯੂਪੀ ਨਹੀਂਗਾ ਇਹ ਜਿੱਥੇ ਬੁਲਡੋਜ਼ਰ ਪੋਲਿਟਿਕਸ ਤੁਸੀਂ ਕਰ ਸਕਦੇ ਹੋ ਇਹ ਸਰਾਸਰ ਗਲਤ ਹੋਇਆ ਮੇਰੀ ਲੋਕਲ ਡਿਪਾਰਟਮੈਂਟ ਲੋਕਲ ਬਾਡੀਜ਼ ਡਿਪਾਰਟਮੈਂਟ ਦੇ ਉੱਪਰ ਤੱਕ ਅਫਸਰਾਂ ਤਾਈਂ ਔਰ ਵਿਧਾਨ ਸਭਾ ਦਾ ਸੈਸ਼ਨ ਆ ਰਿਹਾ 2 ਸਪਟੈਂਬਰ ਨੂੰ ਇਹ ਮਸਲਾ ਉੱਥੇ ਵਿਧਾਨ ਸਭਾ ਦੇ ਵਿੱਚ ਚੱਕਾਂਗੇ ਕਿ ਆਹ ਤੁਹਾਨੂੰ ਅਫਸਰਾਂ ਨੂੰ ਅਧਿਕਾਰ ਦਿੱਤਾ ਕਿ ਤੁਸੀਂ ਲੋਕਾਂ ਦੇ ਪ੍ਰਾਈਵੇਟ ਪਲਾਟਾਂ 'ਚ ਵੜ ਕੇ ਬਿਨਾਂ ਨਿਸ਼ਾਨਦੇਹੀ ਕਰਾਏ ਤੁਸੀਂ ਪ੍ਰਾਪਰਟੀਆਂ ਢਾ ਦਿਓ ਕੰਦਾ ਢਾ ਦਿਓ ਇਸ ਕਾਰਵਾਈ ਦੀ ਸਖਤ ਤੋਂ ਸਖਤ ਸ਼ਬਦਾਂ ਵਿੱਚ ਮੈਂ ਨਿਖੇਦੀ ਕਰਦਾ ਔਰ ਇਸ ਹੈਂਕੜ ਅਫਸਰ ਦੇ ਖਿਲਾਫ ਕਾਰਵਾਈ ਦੀ ਮੰਗ ਕਰਦੇ ਆ ਦਫਤਰ ਗਏ ਸੀ ਅੱਜ ਦਫਤਰ ਟੋਟਲ ਖਾਲੀ ਸੀ ਕੰਮ ਬੋਲਦੇ ਸੀ ਨਾ ਕੋਈ ایਓ ਨਾ ਕੋਈ ਐਸਓ ਨਾ ਕੋਈ ਇਨਸਪੈਕਟਰ ਅਲਟੀਮੇਟਲੀ ਇਥੇ ਸਪੌਟ ਤੇ ਆਏ ਤੇ ਸਾਰੀ ਜਨਤਾ ਨਾਲ ਲਈ ਆ ਔਰ ਮੈਂ ਇਹਨਾਂ ਸਾਰਿਆਂ ਨੂੰ ਕਹੂੰਗਾ ਕਿ ਤਗੜੇ ਹੋ ਕੇ ਵਿਰੋਧ ਕਰਿਆ ਕਰੋ ਜਦੋਂ ਇਦਾਂ ਦੀ ਕੋਈ ਗਲਤ ਗੱਲ ਕਰਦੇ ਕੋਈ ਵੀ ਅਫਸਰ ਭਾਵੇਂ ਕੋਈ ਹੋਵੇ ਇਸ ਕਰਕੇ ਸਰਕਾਰ ਦੀ ਇਸ ਕਾਰਵਾਈ ਦੀ ਅਸੀਂ ਵਿਰੋਧ ਕਰਦੇ ਆ ਔਰ ਪ੍ਰੋਟੈਸਟ ਕਰਕੇ ਮੰਗ ਕਰਦੇ ਕਿ ਇਹਦੇ ਖਿਲਾਫ ਕਾਰਵਾਈ ਕੀਤੀ ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਬੁਰਸ਼ਾ ਗਰਦੀ ਨਹੀਂ ਚੱਲੇਗੀ ਗੁੰਡਾ ਗਰਦੀ ਨਹੀਂ ਚੱਲੇਗੀ ਇਹ ਸਾਰੀਆਂ ਗੱਲਾਂ ਤੁਹਾਡੇ ਧਿਆਨ ਵਿੱਚ ਸੋਸ਼ਲ ਮੀਡੀਆ ਜਿਸ ਕਰਕੇ ਲੈਂਦੇ ਹੋ ਕਿਉਂਕਿ ਅ ਅੱਜ ਜੋ ਪੰਜਾਬ ਦਾ ਵਾਤਾਵਰਨ ਹੈ ਲੋਕਾਂ ਨੂੰ ਜਿੱਦਾਂ ਸਰਕਾਰੀ ਤੰਤਰ ਵੱਲੋਂ ਡਰਾ ਧਮਕਾ ਕੇ ਤੇ ਉਹਨਾਂ ਨੂੰ دہشت ਪਾਈ ਜਾ ਰਹੀ ਉਹਦਾ ਖੁਲਾਸਾ ਕਰਨਾ ਤੁਹਾਡੇ ਸਾਰਿਆਂ ਨਾਲ ਬਹੁਤ ਜ਼ਰੂਰੀ ਸੀਗਾ ਤੇ ਮੈਂ ਉਮੀਦ ਕਰਦਾ ਹਾਂ ਕਿ ਚਾਹੇ ਕੋਈ ਇਸ਼ੂ ਲੋਕਲਾਈਜ਼ਡ ਆ ਚਾਹੇ ਕੋਈ ਇਸ਼ੂ ਕਿਸੇ ਇੱਕ ਵਿਅਕਤੀ ਦੀ ਪ੍ਰਾਪਰਟੀ ਨਾਲ ਆ ਪਰ ਅੱਜ ਇਹਨਾਂ ਨਾਲ ਹੋਇਆ ਕੱਲ ਤੁਹਾਡੇ ਨਾਲ ਹੋਵੇਗਾ ਕੱਲ ਪਰਸੋਂ ਕਿਸੇ ਹੋਰ ਨਾਲ ਹੋਵੇਗਾ ਇਸ ਕਰਕੇ ਆਪਾਂ ਸਭ ਨੂੰ ਪੰਜਾਬ ਦੇ ਲੋਕੀ ਬਹਾਦਰਾਂ ਨੂੰ ਬਹਾਦਰ ਲੋਕਾਂ ਨੂੰ ਇਦਾਂ ਦੀ ਗਲਤ ਗੱਲਾਂ ਦਾ ਡਟ ਕੇ ਸਦਾ ਵਿਰੋਧ ਕਰਨਾ ਚਾਹੀਦਾ ਸਾਡੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਇਲਾਕਾ ਨਿਵਾਸੀਆਂ ਦਾ ਬਹੁਤ-ਬਹੁਤ ਸ਼ੁਕਰੀਆ ਧੰਨਵਾਦ ਕਰਦੇ ਹਾਂ ਔਰ ਸਾਡਾ ਅਸੀਂ ਇਸ ਇਹਨਾਂ ਨੁਕਤਿਆਂ ਦੇ ਲੈ ਕੇ ਅਸੀਂ ਧਰਨਾ ਪ੍ਰੋਟੈਸਟ ਪਲਾਨ ਕਰ ਰਹੇ ਹਾਂ ਬਹੁਤ ਸ਼ਾਰਟਲੀ ਅਗਰ ਇਹ ਰਿਪੇਅਰ ਇਹ ਠੀਕ ਨਹੀਂ ਕਰਨਗੇ ਔਰ ਜੋ ਵੀਡੀਓ ਦਫ਼ਤਰ ਵਿੱਚ ਧਾਂ ਔਰ ਜੋ ਛੁੱਠੇ ਹੋਰ ਪੁਲਿਸ ਤੋਂ ਵੱਲੋਂ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਅਸੀਂ ਇੱਕ ਸੈਂਟਰਲ ਪੁਆਇੰਟ ਚੁਣ ਕੇ ਆਪਣੇ ਇਲਾਕੇ ਵਿੱਚ ਧਰਨਾ ਦੇਣ ਜਾਵਾਂਗੇ ਉਹਦੀ ਡੇਟ ਅਸੀਂ ਸ਼ਾਰਟਲੀ ਫਾਈਨਲਾਈਜ਼ ਕਰਾਂਗੇ ਕਿਉਂਕਿ ਸੈਸ਼ਨ ਵੀ ਆ ਗਿਆ ਹੈ ਇਸ ਮੱਦੇ ਨਜ਼ਰ ਰੱਖਦੇ ਅਸੀਂ ਫਰੈਸ਼ ਸਟੇਟ ਅਨਾਉਂਸ ਕਰਾਂਗੇ ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਅਗਰ ਇਹ ਸ਼ੂਠੀਕ ਲੱਗਿਆ ਪਾਵਾਂਗੇ ਕਿਸੇ ਇੰਡੀਵਿਜੂਅਲ ਦਾ ਛੋਟਾ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕੋਸ਼ਿਸ਼ ਕਰਨਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ